ਹਾਂਜੀ, ਖੱਖੜੀ ਰਹੀ ਦਸ ਰੁਪਏ ਪ੍ਰਤੀ ਕਿਲੋ। ਦਸ ਤੋਂ ਲੈ ਕੇ ਬਾਰਾਂ ਰੁਪਏ ਪ੍ਰਤੀ ਕਿਲੋ। ਵੀਡੀਓ ਥੋੜ੍ਹੀ ਜਿਹੀ ਲੇਟ ਅਪਡੇਟ ਹੋ ਰਹੀ ਹੈ ਜੀ। ਵੀਡੀਓ ਦਾ ਟਾਈਮ ਹੈਗਾ ਜੀ ਪੌਣੇ ਸੱਤ ਵਜੇ ਤੋਂ ਲੈ ਕੇ ਪੌਣੇ ਅੱਠ ਵਜੇ ਤੱਕ ਦਾ। ਵੀਡੀਓ ਸ਼ੂਟ ਕਰ ਲਈ ਸੀ, ਵੀਡੀਓ ਲੇਟ ਅਪਡੇਟ ਕਰ ਰਹੇ ਹਾਂ ਜੀ। ਕਰੇਲਾ ਹੈਗਾ ਜੀ ਪੰਦਰਾਂ ਰੁਪਏ ਪ੍ਰਤੀ ਕਿਲੋ। ਲਾਲ ਟਮਾਟਰ ਹੈਗਾ ਜੀ ਦਸ ਰੁਪਏ ਪ੍ਰਤੀ ਕਿਲੋ। ਭਿੰਡੀ ਹੈਗੀ ਹੈ ਜੀ ਪੰਦਰਾਂ ਰੁਪਏ ਪ੍ਰਤੀ ਕਿਲੋ ਅਤੇ ਗੋਭੀ ਵਿਕੀ ਹੈ ਜੀ ਤੀਹ ਰੁਪਏ ਪ੍ਰਤੀ ਕਿਲੋ। ਅਤੇ ਜੇ ਗੱਲ ਕਰੀਏ ਚਾਈਨੀਜ਼ ਖੀਰੇ ਦੀ, ਚਾਈਨੀਜ਼ ਖੀਰਾ ਵਿਕਿਆ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਪ੍ਰਤੀ ਕਿਲੋ ਅਤੇ ਵਾਟਰਮੈਲਨ ਵਿਕਿਆ ਜੀ ਛੇ ਰੁਪਏ ਤੋਂ ਲੈ ਕੇ ਦਸ ਰੁਪਏ ਪ੍ਰਤੀ ਕਿਲੋ। ਅਤੇ ਜੇ ਅਦਰਕ ਦੀ ਗੱਲ ਕਰੀਏ, ਪੈਂਹਠ ਰੁਪਏ ਪ੍ਰਤੀ ਕਿਲੋ, ਜੇ ਤੁਸੀਂ ਦਸ ਕਿਲੋ ਜਾਂ ਵੀਹ ਕਿਲੋ ਦੀ ਕੁਆਂਟਿਟੀ ਲੈਂਦੇ ਹੋ ਤਾਂ ਜੀ ਇਹ ਹੈਗਾ ਹੋਲਸੇਲ ਰੇਟ। ਅਤੇ ਅਦਰ ਲਸਣ ਰਿਹਾ ਜੀ ਸੱਠ ਤੋਂ ਲੈ ਕੇ ਇੱਕ ਸੌ ਚਾਲੀ ਰੁਪਏ ਪ੍ਰਤੀ ਕਿਲੋ ਅਤੇ ਜਿਹੜਾ ਜੰਨਤ ਹੈ, ਜੰਨਤ ਰਿਹਾ ਜੀ ਦਸ ਰੁਪਏ ਪ੍ਰਤੀ ਕਿਲੋ। ਅਤੇ ਕੁੰਦਲੂ ਬਠਿੰਡਾ ਮੰਡੀ ਵਿੱਚ ਆ ਚੁੱਕਿਆ ਜੀ ਵੀਹ ਰੁਪਏ ਪ੍ਰਤੀ ਕਿਲੋ। ਦਸਹਿਰੀ ਅੰਬ ਵਿਕਿਆ ਜੀ ਸੱਠ ਰੁਪਏ ਪ੍ਰਤੀ ਕਿਲੋ, ਸੱਠ ਤੋਂ ਲੈ ਕੇ ਸੱਤਰ ਰੁਪਏ ਪ੍ਰਤੀ ਕਿਲੋ। ਅਤੇ ਜਿਹੜਾ ਹੈਗਾ ਜੀ ਗੋਲਡਨ ਖਰਬੂਜਾ, ਹਾਂਜੀ, ਬਠਿੰਡਾ ਮੰਡੀ ਦੇ ਵਿੱਚ ਗੋਲਡਨ ਖਰਬੂਜਾ ਆ ਚੁੱਕਿਆ ਜੀ ਪੰਦਰਾਂ ਰੁਪਏ ਪ੍ਰਤੀ ਕਿਲੋ। ਪਪੀਤਾ ਰਿਹਾ ਜੀ ਤੀਹ ਰੁਪਏ ਪ੍ਰਤੀ ਕਿਲੋ।